ਭਾਜੀ, ਪਹਿਲੇ ਤੇ ਆਪਣਾ ਨਾਮ ਔਰ ਫੈਕਟਰੀ ਦਾ ਨਾਮ ਤੇ ਕਿਹੜੇ ਕਿਹੜੇ ਪ੍ਰੋਡਕਟ ਬਣਾ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਮਜੀਤ ਸਿੰਘ ਹੈ ਜੀ ਤੇ ਸਾਡੀ ਫੈਕਟਰੀ ਦਾ ਨਾਮ ਹੈਗਾ ਕੀਰਤ ਐਂਟਰਪ੍ਰਾਈਜ਼ਸ। ਸਾਡਾ ਟਰੈਕਟਰ ਲਿੰਕੇਜ ਪਾਰਟ ਦਾ ਕੰਮ ਹੈ ਤੇ ਸਾਨੂੰ 8 ਸਾਲ ਹੋ ਗਏ ਤੇ ਅਸੀਂ ਟਰੈਕਟਰ ਲਿੰਕੇਜ ਪਾਰਟ ਦੀ, ਸਾਡੇ ਕੋਲ CNC ਮਸ਼ੀਨਾਂ ਨੇ, ਟਰਨਿੰਗ ਦਾ ਔਰ ਪ੍ਰੈਸ ਫੋਰਜਿੰਗ, ਇਸ ਟਾਈਪ ਦੀਆਂ ਸਾਡੇ ਕੋਲ ਹੈਗੀਆਂ ਨੇ। ਤੇ ਕੰਪੋਨੈਂਟ ਦਾ ਸਾਡਾ ਲਿੰਕੇਜ ਪਾਰਟ ਦੇ ਜ਼ਿਆਦਾ ਕੰਪੋਨੈਂਟ ਹੈ ਸਾਡੇ ਕੋਲ, ਕੁਛ ਸ਼ੀਟ ਮੈਟਲ ਦੇ ਵੀ ਹੈ।
ਇਸ ਤੋਂ ਪਹਿਲਾਂ ਜਿਵੇਂ ਤੁਸੀਂ ਜੌਬ ਵੀ ਕੀਤੀ ਆ ਪਹਿਲਾਂ ਕਾਫੀ ਟਾਈਮ?
ਹਾਂਜੀ, ਹਾਂਜੀ, ਮੈਂ 20-25 ਸਾਲ ਪਹਿਲਾਂ ਮੇਰਾ ਐਕਸਪੀਰੀਅੰਸ ਹੈਗਾ ਜੀ ਇਸੇ ਲਾਈਨ ਦੇ ਵਿੱਚ ਤੇ 25 ਸਾਲ ਪਹਿਲਾਂ ਮੈਂ ਜੌਬ ਕੀਤੀ ਹੈ। ਹੁਣ 7-8 ਸਾਲ ਤੋਂ ਮੈਂ ਆਪਣਾ ਕੰਮ ਕਰ ਰਿਹਾ।
ਤੇ ਇਹ ਜਿਹੜੇ ਪ੍ਰੋਡਕਟ ਆ, ਇਹ ਡਾਇਰੈਕਟ ਕਿਸੇ ਕੰਪਨੀ ਨੂੰ ਜਾਂਦੇ ਕਿ ਜਾਂ ਕਿੱਦਾਂ ਤੁਹਾਡਾ
ਨਹੀਂ, ਮੇਰੇ ਇੱਥੋਂ ਜਿਹੜੇ ਐਕਸਪੋਰਟਰ ਹੈਗੇ ਨੇ, ਉਹਨਾਂ ਦੇ ਨਾਲ ਹੈਗੀ ਹੈ। ਅਸੀਂ ਜਿਹੜੇ ਇੱਥੋਂ ਦੇ ਲੋਕ, ਇੱਥੋਂ ਦੇ ਐਕਸਪੋਰਟਰ ਹੈਗੇ ਆ, ਉਹਨਾਂ ਨੂੰ ਅਸੀਂ ਮਟੀਰੀਅਲ ਬਣਾ ਕੇ ਦਿੰਦੇ ਹਾਂ ਤੇ ਉਹ ਅੱਗੇ ਐਕਸਪੋਰਟ ਕਰਦੇ ਆ ਜੀ।
ਤੇ ਮਤਲਬ ਕਿੱਦਾਂ ਇੰਡਸਟਰੀ ਦਾ ਇਸ ਟਾਈਮ ਕੀ ਪੋਜੀਸ਼ਨ ਹੈਗੀ ਆ ਜਿਹੜੀ, ਮਤਲਬ ਪਹਿਲਾਂ ਅਪ ਡਾਊਨ ਕਾਫੀ ਹੋਈ ਆ ਪਿਛਲੇ ਟਾਈਮ 'ਚ, ਤੇ ਹੁਣ ਕਿੱਦਾਂ ਦਾ?
ਹਾਂਜੀ। ਠੀਕ ਹੈ ਜੀ, ਹੁਣ ਕੰਮ ਠੀਕ ਚੱਲ ਰਿਹਾ ਤੇ ਕੁਛ ਪਿੱਛੋਂ ਆਈ, ਪਿੱਛੇ ਅਪ ਡਾਊਨ ਵੀ ਰਹੀ ਹੈ। ਕੁਛ ਪਹਿਲਾਂ ਜਿਸ ਤਰ੍ਹਾਂ ਸੀਗਾ ਤੇ ਹੁਣ ਠੀਕ ਹੈ ਜੀ, ਹੁਣ ਕੰਮ ਕੁੱਲ ਮਿਲਾ ਕੇ ਠੀਕ ਹੈ ਜੀ।
ਤੇ ਆਪਾਂ ਹੁਣ ਥੋੜ੍ਹਾ ਪ੍ਰੋਡਕਟ ਦੇਖੀਏ ਕਿਹੜੇ ਕਿਹੜੇ ਆ।
ਹਾਂਜੀ।
ਆ ਜਾਓ ਜੀ ਇੱਥੇ। ਉਹ ਰਹਿਣ ਦਿਓ, ਆ ਜਾਓ। ਆਹ ਫੜੀ। ਆਓ ਜੀ, ਤੁਹਾਨੂੰ ਜਿਹੜੇ ਫੈਕਟਰੀ ਦੇ। ਇਹ ਕਿਹੜੀ ਕਿਹੜੀ ਆਈਟਮ ਆ ਜੀ?
ਹਿੱਚ ਪਿੰਨ ਹੈ ਜੀ ਇਹ।
ਠੀਕ ਹੈ।
ਇਹ ਰਾਅ ਮਟੀਰੀਅਲ ਹੈ ਸਾਡਾ। ਇਸ ਤੋਂ ਬਾਅਦ ਟਰਨਿੰਗ ਚੱਲ ਰਹੀ ਹੈ ਜੀ ਇਹਦੀ।
ਇਹ CNC machine ਹੈ ਇਹ ਜਿਹੜਾ?
ਹਾਂਜੀ, CNC machine ਹੈ ਜੀ।
ਆਹ ਟਰਨਿੰਗ ਦਾ ਕੰਮ ਜਿਹੜਾ ਇੱਥੇ ਹੁੰਦਾ ਸਾਰਾ।
ਹਾਂਜੀ।
ਉਧਰ ਵਾਲੇ ਪ੍ਰੋਡਕਟ ਜਿਹੜੇ? ਇਹ ਗੋਲੀ ਵੀ ਬਣਦੀ ਹੈ ਆਪਣੇ ਭਾਜੀ?
ਹਾਂਜੀ, ਇਹ ਬਾਲ।
ਆਹ ਰਾਅ ਮਟੀਰੀਅਲ ਪਿਆ ਜੀ, ਦੇਖ ਸਕਦੇ ਹੋ ਤੁਸੀਂ।
ਇਹ ਟ੍ਰੇਲਿੰਗ
ਇੱਧਰ।
ਬੰਦ ਬੂਹਾ ਲਗਾ ਲਓ।
ਇਹ ਸਾਰਾ ਟਰੈਕਟਰ ਪਾਰਟ ਦਾ ਹੈ। ਇਹ ਤੁਸੀਂ ਜਿਹੜਾ ਫੈਕਟਰੀ, ਇਹ ਹੈਗੀ ਜੀ ਫੋਰਜਿੰਗ।
ਇਹ ਜਿਹੜੀਆਂ ਪਿੰਨਾਂ ਤੁਸੀਂ CNC ਤੇ ਦੇਖਿਆ ਸੀਗਾ, ਉਹਨਾਂ ਦੀ ਫੋਰਜਿੰਗ ਇੱਥੇ ਹੋ ਰਹੀ ਹੈ।
ਠੀਕ ਹੈ। ਮਤਲਬ ਭੱਠੀ ਤੇ ਜਦੋਂ ਕਰਦੇ ਹੋ ਤਾਂ ਜ਼ਿਆਦਾ ਮਤਲਬ ਲੋਡ ਨਹੀਂ ਪੈਂਦਾ।
ਹਾਂਜੀ।
ਇਹ ਹੌਟ ਫੋਰਜਿੰਗ ਆ ਗਈ ਨਾ?
ਇਹ ਕੋਟ, ਹਾਂਜੀ, ਹੌਟ ਫੋਰਜਿੰਗ।
ਇਹ ਮਸ਼ੀਨ ਆ ਜੀ, ਪੇਚ ਵਾਲਾ ਹੈਮਰ ਜਿਵੇਂ ਕਹਿੰਦੇ ਆ। ਭਾਜੀ, ਇਹ ਤਾਂ ਚਲੋ ਆਪਾਂ ਫੈਕਟਰੀ ਦਾ ਅੰਦਰੋਂ ਦੇਖਿਆ ਸਾਰਾ ਹੀ ਹਾਲ। ਔਰ ਚਲੋ ਪਰਮਾਤਮਾ ਹੋਰ ਕਰੇ, ਹੋਰ ਤਰੱਕੀਆਂ ਮਾਣੋ। ਬਾਕੀ ਇੱਕ ਗੱਲ ਰਹਿ ਗਈ ਸੀ ਕਿ ਜਿੱਦਾਂ ਹੁਣ ਹੜ੍ਹ ਪੂਰੇ ਪੰਜਾਬ ਦੇ ਵਿੱਚ ਝੰਜੋੜ ਕੇ ਰੱਖ ਦਿੱਤਾ ਪੰਜਾਬੀਆਂ ਨੂੰ।
ਹਾਂਜੀ।
ਅਜਨਾਲਾ ਹੋ ਗਿਆ, ਸਾਡੇ ਉੱਧਰ ਡੇਰਾ ਬਾਬਾ ਨਾਨਕ ਨੂੰ, ਹੈ ਨਾ, ਸੁਲਤਾਨਪੁਰ ਲੋਧੀ, ਤੇ ਇੱਥੇ ਇੱਕ ਬੰਨ੍ਹ ਜਿਹੜਾ ਲੁਧਿਆਣੇ ਦੇ ਵਿੱਚ ਆ, ਸਸਰਾਲੀ ਦਾ, ਬਹੁਤ ਸੁਰਖੀਆਂ ਦੇ ਵਿੱਚ ਆ ਕਾਫੀ ਟਾਈਮ ਤੋਂ।
ਹਾਂਜੀ। ਹਾਂਜੀ।
ਹੁਣ ਫੇਰ ਪਾਣੀ ਦਾ ਜਿਹੜਾ ਜ਼ੋਰ ਪਿਆ ਹੋਇਆ।
ਹਾਂਜੀ।
ਤੇ ਮੈਂ ਉੱਥੇ ਦੇਖਿਆ ਵੀ ਜਿਵੇਂ ਪੰਜਾਬ ਦੇ ਨੌਜਵਾਨਾਂ ਨੂੰ ਹਰ ਥਾਂ ਦੇ ਉੱਤੇ ਇੱਕ ਭੰਡਣ ਜਿਹੀ ਹੋ ਜਾਂਦੀ ਆ ਜੀ, ਵੀ ਇਹ ਜੀ ਨਸ਼ੇ ਕਰਦਾ ਏ, ਆਹ ਚਿੱਟਾ ਪੀਂਦਾ ਜੀ, ਆਹ ਕਰਦਾ, ਉਹ ਕਰਦਾ।
ਹਾਂਜੀ।
ਪਰ ਉੱਥੇ ਦੇਖ ਕੇ ਮੈਨੂੰ ਤਾਂ ਉਲਟ ਗੱਲ ਲੱਗੀ ਵੀ ਉਹੀ ਮੁੰਡੇ ਤਿੰਨ ਤਿੰਨ ਬੋਰੀਆਂ ਇੱਕ ਜਣਾ ਚੁੱਕ ਰਿਹਾ ਭਰ ਭਰ ਕੇ ਤੇ ਪਤਾ ਨਹੀਂ ਕਿੰਨਾ ਕੁ ਜ਼ੋਰ ਲਾ ਰਹੇ ਨੇ।
ਹਾਂਜੀ, ਹਾਂਜੀ।
ਇਹਦਾ ਕੀ ਕਾਰਨ ਹੈ ਮਤਲਬ?
ਇਹ ਦੇਖੋ ਜੀ, ਪੰਜਾਬੀ ਸਾਡਾ ਖੂਨ ਹੀ ਇਸ ਤਰ੍ਹਾਂ ਦਾ ਆ ਸ਼ੁਰੂ ਤੋਂ ਲੈ ਕੇ। ਸਾਨੂੰ ਕਿਸੇ ਦੀ ਲੋੜ ਨਹੀਂ ਹੈਗੀ। ਅਸੀਂ ਆਪਣੀ ਮਦਦ ਅਸੀਂ ਕਰਦੇ ਹੀ ਕਰਦੇ ਹਾਂ। ਅਸੀਂ ਬਾਕੀ ਸੂਬਿਆਂ ਤੇ ਕਿਤੇ ਲੋੜ ਪੈਂਦੀ ਹੈ ਤੇ ਉੱਥੇ ਵੀ ਅਸੀਂ ਜਾਂਦੇ ਹਾਂ। ਹੁਣ ਸਾਨੂੰ ਨਾ ਤਾਂ ਇੱਥੋਂ ਦੀ ਸਰਕਾਰ ਨੂੰ, ਨਾ ਤੁਸੀਂ ਸੈਂਟਰ ਦੀ ਸਰਕਾਰ ਨੂੰ, ਕਿਸੇ ਤੋਂ ਕਿਸੇ ਵੱਲ ਪੰਜਾਬੀਆਂ ਨੇ ਨਹੀਂ ਦੇਖਿਆ। ਇਹਨਾਂ ਨੇ ਆਪ ਹੀ ਟੁੱਟ ਕੇ ਪੈ ਗਏ, ਆਪ ਹੀ ਇਹਨਾਂ ਨੇ ਜੋ ਵੀ ਕੀਤਾ ਆ ਤੇ ਬਹੁਤ ਵਧੀਆ ਢੰਗ ਦੇ ਨਾਲ ਸਾਰਾ ਕੁਝ। ਜੇ ਆਪਾਂ ਕਹਿੰਦੇ ਆ ਵੀ ਅਸੀਂ ਤਾਂ ਕਹਿੰਦੇ ਹਾਂ ਬਦਨਾਮ ਹੈ ਅਸੀਂ ਵੀ ਸਾਡੇ ਪੰਜਾਬੀ ਬੱਚੇ ਸਾਰੇ ਬਾਹਰ ਚਲੇ ਗਏ ਆ, ਪਰ ਹੁਣ ਦੇਖਦੇ ਆ ਵੀ ਉਹ ਸਾਰਾ ਕੁਝ ਹੀ ਇੱਥੇ ਹੈ।
ਇੱਥੇ
ਤੇ ਬਹੁਤ ਅੱਛੀ ਹਿੰਮਤ ਦੇ ਨਾਲ, ਬੜੇ ਸੋਹਣੇ ਢੰਗ ਦੇ ਨਾਲ ਸਾਰਾ ਪੰਜਾਬੀਆਂ ਨੇ ਸੰਭਾਲਿਆ, ਅੱਛੀ ਸਾਰਾ ਕੁਝ ਹੈਗਾ ਜੀ।
ਆ ਕੁੱਲ ਮਿਲਾ ਕੇ ਤੁਹਾਡੇ ਕਹਿਣ ਦਾ ਮਤਲਬ ਆ ਕਿ ਨੌਜਵਾਨ ਜਿਹੜੇ ਉਹ ਮਤਲਬ ਜਿਹੜੇ ਤੇ ਚਲੋ ਕੁਝ ਨਸ਼ਾ ਕਰਦੇ ਵੀ ਹੋਣਗੇ, ਪਰ ਭੰਡਿਆ ਸਾਰਿਆਂ ਨੂੰ ਜਾਂਦਾ।
ਹਾਂਜੀ ਹਾਂਜੀ। ਬਿਲਕੁਲ। ਉਹੀ ਬਦਨਾਮ ਜ਼ਿਆਦਾ ਕੀਤਾ ਜਾਂਦਾ।
ਬਦਨਾਮ ਜ਼ਿਆਦਾ ਕੀਤਾ ਉਹਨਾਂ ਨੇ।
ਨਸ਼ਾ ਤਾਂ ਹਰ ਜਗ੍ਹਾ ਤੇ ਹੈਗਾ, ਤੁਸੀਂ ਯੂਪੀ ਚਲੇ ਜਾਓ, ਬਿਹਾਰ ਚਲੇ ਜਾਓ, ਸਾਡੇ ਨਾਲ ਵੀ ਜ਼ਿਆਦਾ ਨਸ਼ਾ ਕਰਦੇ ਆ।
ਵੱਧ ਨੇ।
ਬਸ ਹਾਂਜੀ।
ਪਰ ਉੱਥੇ ਕੋਈ ਸੁਰਖੀਆਂ ਵਾਲਾ ਕੰਮ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ।
ਸਾਰਾ ਇੱਥੇ ਹੀ ਮਤਲਬ।
ਹਾਂਜੀ।